ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਅਸੀਂ ਬੱਧਨੀ ਬਾਈ ਕੋਲੇ ਖੜੇ ਸੀਗੇ ਜੀ। HMT 911 tractor ਆ। ਦੇਖ ਸਕਦੇ ਹੋ, ਕੰਡੀਸ਼ਨ ਦਿਖਾ ਦੇ ਪਹਿਲਾਂ ਵੀਰੇ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਇਹ। ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਤੇ ਬਾਕੀ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਵਧੀਆ।
ਤੇ ਬਾਈ ਜੀ, ਆਹ ਟਰੈਕਟਰ ਬਾਰੇ ਚਾਨਣਾ ਪਾਇਆ ਹੁੰਦਾ ਹੈ।
ਵੀਰੇ, 98 ਮਾਡਲ ਆ, ਪੰਜਾਬ ਨੰਬਰ PB 31।
PB 31, Punjab number, 98 model ਆ ਹਨਾ।
ਉਹ ਹਾਂਜੀ, ਉਹ ਤਾਂ ਤੁਸੀਂ ਕੈਮਰੇ 'ਚ ਚੈੱਕ ਕਰ ਸਕਦੇ ਹੋ, ਤੋੜ ਭੰਨ ਤੋਂ ਰਹਿਤ ਆ, ਕਿਤੋਂ ਕੋਈ ਵੈਲਡਿੰਗ ਨਹੀਂ, ਟੁੱਟਿਆ ਨਹੀਂ, ਕੋਈ ਭੱਜਿਆ ਨਹੀਂ, ਫੁੱਲ ਗਾਰੰਟੀ ਆ, ਜਮਾ ਲੀਕ ਨਹੀਂ ਆ ਥੱਲੋਂ, ਤੁਸੀਂ ਚੈੱਕ ਕਰ ਸਕਦੇ।
ਤੇ ਠੀਕ ਆ ਜੀ, ਠੀਕ ਆ। ਕਿਸੇ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ।
ਮੂਹਰਲੇ ਟਾਇਰ ਜਮਾ ਨਵੇਂ ਆ, ਮਗਰ ਵੀਰੇ 65% ਆ, ਪਰਸੈਂਟ ਆ।
ਮੰਗਰ 65% ਆ, 65 ਤੋਂ ਵੀਰੇ ਸਾਫ਼ ਪਏ ਆ ਨਾ ਟਰੈਕਟਰ ਦੇ ਟਾਇਰ, ਤੇ ਮੂਹਰਲੇ ਨਵੇਂ ਆ ਹਨਾ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਕੀਤਾ ਸੈਂਟਰ 'ਚ
ਠੀਕ ਆ। ਤੇ ਜੇ ਵੀਰੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ ਇਹਦੀ?
ਵੀਰੇ, ਬਾਕੀ ਜਦੋਂ ਮਰਜ਼ੀ 13 ਹਾਲਾਂ ਦੇ ਸੌਦਾ ਕਰ ਲਿਓ।
ਅੱਛਾ, ਲਓ ਵੀ ਮਿੱਤਰੋ, ਅੱਛਾ ਭਾਵੇਂ ਆਪਣੇ ਬਾਂਹ 'ਚ ਅਗਲਾ ਬਾਕੀ ਚੈੱਕ ਕਰਕੇ ਲਿਆ ਸਕਦਾ ਵਾ।
ਹਾਂ, ਹੁਣ ਤਾਂ ਬਣ ਵਿਹਲੇ ਆ, ਜਦੋਂ ਮਰਜ਼ੀ 13 ਹਾਲ ਆਪਣੇ ਕੋਲ ਘਰ ਆ, ਚੈੱਕ।
ਲਓ ਵੀ ਮਿੱਤਰੋ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਕਿਸੇ ਪਾਸੇ ਕੋਈ ਲੀਕ ਸ਼ੀਕ ਨਹੀਂ, ਬਿਲਕੁਲ ਸਾਰਾ ਓਰੀਜਨਲ ਆ ਵੀਰੇ।
ਵੀਰੇ। ਚਿਰ ਦਾ ਰੰਗ ਪੇਂਟ ਹੋ ਕੇ ਘੁਲਿਆ ਵਾ ਇਸ ਚੀਜ਼ ਦਾ, ਚਿਰ ਦਾ ਹੋ ਕੇ ਜਿਵੇਂ ਮੰਨ ਲਓ ਓਰੀਜਨਲ ਬਣ ਗਿਆ,
ਠੀਕ ਆ, ਠੀਕ ਆ, ਠੀਕ ਆ। ਓਰੀਜਨਲ ਬਣ ਗਿਆ, ਕੋਈ ਕਮੀ ਪੇਸ਼ੀ ਨਹੀਂ। ਕਹਿਣ ਦਾ ਮਤਲਬ ਵੀ ਆਪਣੀ ਗਾਰੰਟੀ 101% ਗਾਰੰਟੀ ਆ।
ਜਮਾ ਨਹੀਂ ਵੀਰੇ। ਬਾਕੀ ਆਪਣੇ ਫੁੱਲ ਵੀਰੇ, ਫੁੱਲ ਜਿੱਥੇ ਮਰਜ਼ੀ ਆ।
ਠੀਕ ਆ, ਠੀਕ ਆ ਵੀਰੇ। ਦੇਖ ਸਕਦੇ ਹੋ ਮਿੱਤਰੋ, ਕੰਡੀਸ਼ਨ ਟਰੈਕਟਰ ਦੀ ਬਿਲਕੁਲ ਸਾਫ਼ ਕੰਡੀਸ਼ਨ।
ਰੈਮ ਰੂਮ ਬਹੁਤ ਜ਼ਿਆਦਾ ਸਾਫ ਸੁਥਰੇ ਆ ਮਗਰ ਦੇ,
ਹਾਂ, ਰੈਮ ਰੂਮ ਦਿਖਾ ਦੇ ਵੀਰੇ ਮਾੜੇ। ਰੈਮ ਰੂਮ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਆ। ਤੇ ਦੇਖ ਸਕਦੇ ਹੋ ਤੁਸੀਂ,
ਕੋਈ ਤੋੜ ਭੰਨ ਜੀ ਹੈ ਨਹੀਂ। ਜਿਵੇਂ ਨਾ ਮਗਰਾੜ ਮਰੂੜ ਬਹੁਤ ਸਾਫ ਆ, ਗਲੇ ਗਲੇ ਹੈਗੇ ਵੀਰੇ ਮਗਰਾੜ ਜਮਾ।
ਕੋਈ ਤੋੜ ਭੰਨ ਨਹੀਂ ਹਨਾ। ਮਰਾੜ ਮੂੜ ਦੇਖ ਸਕਦੇ ਮਿੱਤਰੋ, ਕਿਸੇ ਪਾਸੇ ਵੀ ਕੋਈ ਜੰਗ ਵਗੈਰਾ ਨਹੀਂ ਲੱਗਿਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਦੇਖ ਸਕਦੇ ਹੋ ਤੁਸੀਂ, ਲੀਟਰ ਦੇ ਨਾਲ।
ਜੀਟਰ ਦੇ ਮਾਰ ਕੇ ਵਾਲਾ, ਜੀਟਰ ਦੇ ਮਾਰ ਕੇ ਵਾਲਾ।
ਠੀਕ ਆ ਜੀ। ਤੇ ਛਤਰੀ ਛੁਤਰੀ ਲੱਗੀ ਦੇਖ ਸਕਦੇ। ਫਾਸਟ ਓਨਰ ਹੀ ਵੀਰੇ?
ਹਾਂਜੀ,
ਫਾਸਟ ਓਨਰ ਹੈ, ਠੀਕ ਆ। ਤੇ ਕਾਗਜ਼ ਪੱਤਰ ਆਪਾਂ ਨੂੰ ਓਕੇ ਮਿਲਣਗੇ ਜਮਾ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ?
ਜਮਾ ਵੀਰੇ ਗਾਰੰਟੀ। ਨਾ ਆਪਾਂ ਕਾਪੀ ਕਾਈ ਕਹਿੰਦਾ ਮਾੜਾ,
ਆਇਆ ਨਹੀਂ ਵੀ ਅਗਲਾ ਕੱਲ ਕਲਾ ਨੂੰ ਆ ਕੇ ਕਹਦੇ ਵੀ ਆਹ ਕਮੀ ਆ ਇਹ ਚ ਜਾਂ।
ਕਾਪੀ ਕਾਈ ਕਹਿੰਦਾ ਭਾਈ ਆਪਾਂ ਮਾੜਾ ਲੈਂਦੇ
ਠੀਕ ਆ ਜੀ। ਲਓ ਮਿੱਤਰੋ, ਫੁੱਲ ਬਾਈ ਗਾਰੰਟੀ ਦੇਈ ਜਾਂਦਾ, ਤੁਸੀਂ ਅੱਖਾਂ ਮੀਚ ਕੇ ਟਰੈਕਟਰ ਲਿਜਾ ਸਕਦੇ ਹੋ। ਤੇ ਬੱਧਨੀ ਬਾਈ ਕੋਲ ਟਰੈਕਟਰ ਖੜਾ ਜੀ।
ਜਮਾ ਵੀਰੇ। ਥੱਲੋਂ ਵੇਖ ਚਾ ਕੇ ਸੁੱਕਾ ਪਿਆ ਯਾਰ, ਕਿਸੇ ਪਾਸੇ ਧੌਕਾ ਹੈ ਲੱਗਦਾ।
ਠੀਕ ਆ ਵੀਰੇ। ਹਾਂ, ਲੀਕ ਸ਼ੀਕ ਕਿਸੇ ਪਾਸੇ ਦੇਖ ਸਕਦੇ ਹੋ ਮਿੱਤਰੋ, ਕੋਈ ਨਾੜ ਨਹੀਂ ਢਿੱਲਾ ਹੈਗਾ ਹਨਾ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ ਬਾਈ ਦੀ। ਤੇ ਆਪਣੀ ਵੀਡੀਓ ਦਾ ਕਿੰਨਾ ਮਾਡਲ ਵੀਰੇ?
ਪਾਵਰ ਕੀ?
98 ਮਾਡਲ ਆ ਹਨਾ।
ਹਾਂਜੀ,
ਠੀਕ ਆ ਜੀ। ਦੇਖ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ।
ਪਾਵਰ ਸਟੀਅਰਿੰਗ ਆ ਯਾਰ, 25-30 ਹਜ਼ਾਰ ਦਾ ਪਾਵਰ ਸਟੀਅਰਿੰਗ ਦਾ ਪਲੱਸ ਪੁਆਇੰਟ ਆ ਵੀਰੇ।
ਅੱਛਾ ਵੀਰੇ, ਠੀਕ ਆ ਜੀ।
ਅੱਜ ਕਰਾਈਏ ਤਾਂ ਤਕਰੀਬਨ 30-35 ਹਜ਼ਾਰ ਰੁਪਏ ਲੱਗ ਜਾਂਦਾ ਆਪਣਾ ਪਾਵਰ ਸਟੀਅਰਿੰਗ।
20-35 ਹਜ਼ਾਰ ਲੱਗ ਗਿਆ। ਹਾਂ ਹਾਂ, ਬਿਲਕੁਲ ਬਿਲਕੁਲ। ਤੇ ਬਾਕੀ ਬਾਈ ਦਾ
ਬਾਕੀ ਪਾਵਰ ਦੀ ਫਿਟਿੰਗ ਬਹੁਤ ਵਧੀਆ ਹੋਈ ਵੀ, ਐ ਨਹੀਂ ਕੋਈ ਦੱਸਦਾ ਵੀ, ਬਹੁਤ ਸੋਹਣਾ ਪਾਵਰ ਹੋਇਆ।
ਠੀਕ ਆ ਜੀ, ਪਾਵਰ ਹੋਇਆ ਵਾ।
ਹਾਂਜੀ,
ਠੀਕ ਆ ਜੀ। ਲਓ ਵੀ ਮਿੱਤਰੋ, 98 ਮਾਡਲ ਹੈ ਨਾ ਵੀਰੇ,
ਪੰਜਾਬ ਨੰਬਰ PB 31 Mansa ਜੀ,
ਮਾਨਸਾ। ਠੀਕ ਆ ਜੀ। ਤੇ ਜੇ ਆਪਾਂ ਵੀਰੇ ਡਿਮਾਂਡ ਦੀ ਗੱਲ ਕਰੀਏ ਤੇ 260, ਕਿੰਨੇ ਤੱਕ ਛੱਡ ਦੋਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ?
2 ਸਾਲ ਮੌਕੇ ਤੇ ਮਾਣ ਤਾਂ 2,45,000 ਦਾ ਦੇ ਦਾਂਗੇ। ਬਾਕੀ ਜੇ ਕੋਈ ਭੈਣ ਭਾਈ ਕੋਲ ਆਊਗਾ, ਉਹਦਾ ਮੌਕੇ ਤੇ ਮਾਣ ਤਾਂ ਹੋਰ ਵੀ ਕਰ ਦਾਂਗੇ ਤੇਰੇ ਨਾਲ।
ਹੋਰ ਵੀ ਕਰ 15,000 ਰੁਪਏ, ਮਤਲਬ ਵੀਡੀਓ ਦੇਖ ਕੇ ਉਸ ਡਿਸਕਾਊਂਟ ਆ।
ਹਾਂਜੀ ਹਾਂਜੀ,
ਆਪਣੀ ਵੀਡੀਓ ਜਿਹੜਾ ਦੇਖ ਕੇ ਜਾਊਗਾ।
ਲਓ, ਨੰਬਰ ਬੋਲ ਦਿਓ ਵੀਰੇ।
ਆਪਣਾ ਵੀਰੇ 7681913213, ਬੱਧਨੀ ਕਲਾਂ ਪਿੰਡ ਆ।
76819 13 2 13, ਇਹ ਬਾਈ ਦਾ ਨੰਬਰ।
13 2 13।
ਇਸ ਨੰਬਰ ਤੇ ਸਾਰੀ ਜਾਣਕਾਰੀ ਟਰੈਕਟਰ ਬਾਰੇ ਬਾਈ ਤੋਂ ਲੈ ਸਕਦੇ ਹੋ। ਅੱਖਾਂ ਮੀਚ ਕੇ ਟਰੈਕਟਰ ਲੈ ਜਾਓ। ਆ ਟਰੈਕਟਰ ਬਿਲਕੁਲ ਸਾਫ਼ ਆ, ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਿਓ ਜੀ। ਧੰਨਵਾਦ ਜੀ।